ਰੁਪਏ ਰੋਜ਼ ਦੇ ਵਿੱਚ ਤੁਸੀਂ ਸੈੱਟ ਲੈ ਕੇ ਜਾ ਸਕਦੇ ਹੋ, ਸੱਠ ਰੁਪਏ, ਸੱਠ ਰੁਪਏ ਰੋਜ਼। ਜੈ ਮਾਤਾ ਦੀ ਦੋਸਤੋ, ਗੱਲ ਕਰਾਂਗੇ ਅੱਜ ਕਾਲੇ ਕਾਲੇ ਡੱਬਿਆਂ ਦੀ। ਸੈਮਸੰਗ ਦੇ ਵਿੱਚ ਚਿੱਟੇ ਡੱਬਿਆਂ ਨੂੰ ਭੁੱਲ ਕੇ ਗੱਲ ਕਰਾਂਗੇ ਕਾਲੇ ਕਾਲੇ ਡੱਬਿਆਂ ਦੀ। ਇਹ ਜਿਹੜੇ ਕਾਲੇ ਕਾਲੇ ਡੱਬੇ ਤੁਸੀਂ ਦੇਖ ਰਹੇ ਹੋ, ਇਹ ਹੈਗੇ ਨੇ ਪ੍ਰੀਮੀਅਮ ਸੈੱਟ, ਪ੍ਰੀਮੀਅਮ ਸੈਗਮੈਂਟ ਹੈ ਜੀ ਇਹ ਸਾਰਾ। ਗੱਲ ਕਰਾਂਗੇ ਐਸ ਤੇਈ ਅਲਟਰਾ। ਕਈ ਬੰਦਿਆਂ ਦਾ ਮੈਨੂੰ ਕਾਲ ਆਉਂਦੀ ਆ ਕਿ ਵੀਰ ਜੀ, ਐਸ ਤੇਈ ਅਲਟਰਾ ਪੁਰਾਣਾ ਪਿਆ। ਵੀਰ ਜੀ, ਪੁਰਾਣਾ ਲੈਣ ਦੀ ਹੁਣ ਲੋੜ ਨਹੀਂ ਹੈ। ਪੁਰਾਣਾ ਘੱਟ ਤੋਂ ਘੱਟ ਤੁਹਾਨੂੰ ਅਠਵੰਜਾ ਹਜ਼ਾਰ, ਸੱਠ ਹਜ਼ਾਰ ਤੋਂ ਘੱਟ ਨਹੀਂ ਮਿਲਣਾ। ਸਾਲ ਚੱਲਿਆ ਹੋਊਗਾ, ਗਾਰੰਟੀ ਤੋਂ ਬਾਹਰ ਹੋਊਗਾ ਔਰ ਤੁਸੀਂ ਨਵਾਂ ਲੈ ਸਕਦੇ ਹੋ ਚੌਵੀ ਜ਼ੀਰੋ ਦੀ ਸਕੀਮ ਦੇ ਉੱਤੇ। ਚੌਵੀ ਕਿਸ਼ਤਾਂ ਹੋ ਜਾਣਗੀਆਂ ਜ਼ੀਰੋ ਡਾਊਨ ਪੇਮੈਂਟ ਤੇ, ਕੋਈ ਪੈਸਾ ਨਹੀਂ ਦੇਣਾ ਤੁਸੀਂ, ਇੱਕ ਰੁਪਿਆ ਦੇਣ ਦੀ ਲੋੜ ਨਹੀਂ। ਔਰ ਰੁਪਈਏ ਕਿੰਨੇ ਦਾ ਰਹਿ ਗਿਆ? ਸਿਰਫ ਛਿਆਸੀ ਹਜ਼ਾਰ ਨੌਂ ਸੌ ਨੜਿਨਵੇਂ। ਅਗਰ ਤੁਸੀਂ ਕਿਸ਼ਤਾਂ ਤੇ ਲੈਣਾ, ਛਿਆਸੀ ਹਜ਼ਾਰ ਨੌਂ ਸੌ ਨੜਿਨਵੇਂ, ਇਹ ਮਿਲੂਗਾ ਤੁਹਾਨੂੰ ਦੋ ਸੌ ਛਪੰਜਾ ਜੀਬੀ, ਦੋ ਸੌ ਛਪੰਜਾ ਜੀਬੀ ਮਿਲੂਗਾ ਭਾਜੀ। ਹਾਂ, ਬਾਰਾਂ ਜੀਬੀ, ਦੋ ਸੌ ਛਪੰਜਾ ਜੀਬੀ, ਛਿਆਸੀ ਨੌਂ ਨੜਿਨਵੇਂ। ਅਗਰ ਤੁਸੀਂ ਲੈਣਾ ਕੈਸ਼ਬੈਕ, ਫਿਰ ਤੁਸੀਂ ਆਪਣਾ H D F C ਦਾ ਕਾਰਡ ਲੈ ਕੇ ਆਓ, ਉਹਦੇ ਤੇ ਤੁਹਾਨੂੰ ਕੈਸ਼ਬੈਕ ਵੀ ਮਿਲੂ ਔਰ ਕਿਸ਼ਤਾਂ ਵੀ ਫ੍ਰੀ ਬਣ ਜਾਣਗੀਆਂ। ਕੈਸ਼ਬੈਕ ਵੀ ਮੋਟਾ ਵਾ, ਸੱਤ ਹਜ਼ਾਰ ਰੁਪਏ ਕੈਸ਼ਬੈਕ ਆ ਜੀ ਇਹਦੇ ਤੇ, ਅਗਰ H D F C ਦੇ ਕਾਰਡ ਤੇ ਲੈਣਾ। ਪਰ ਕਿਸ਼ਤਾਂ ਬਣਨਗੀਆਂ ਮੈਕਸਿਮਮ ਨੌਂ ਮਹੀਨੇ, ਮਤਲਬ ਬਿਲਕੁਲ ਟਰਾਂਸਪੇਰੈਂਟ ਕੰਮ ਹੈ ਜੀ। ਅਗਰ ਤੁਸੀਂ ਲੈਣਾ ਕੈਸ਼ ਤਾਂ ਫਿਰ ਕ੍ਰੈਡਿਟ ਕਾਰਡ ਅਸੀਂ ਆਪਣੇ ਕੋਲੋਂ ਕਿਸੇ ਤੋਂ ਵੀ ਇੱਥੋਂ ਕਸਟਮਰ ਤੋਂ ਲੈ ਕੇ ਲਗਾ ਦਾਂਗੇ ਤੁਹਾਨੂੰ, ਫਿਰ ਕਟਿੰਗ ਕਰਕੇ ਅੱਸੀ ਹਜ਼ਾਰ ਦਾ ਪਏਗਾ। ਠੀਕ ਹੈ, ਸਾਰੇ ਸੈਗਮੈਂਟ ਆਪਣੇ ਕੋਲੇ ਹੈਗੇ ਨੇ। ਇਹ ਜਿੰਨੇ ਵੀ ਕਾਲੇ ਕਾਲੇ ਡੱਬੇ ਤੁਸੀਂ ਦੇਖ ਰਹੇ ਹੋ, ਇਹਨਾਂ ਸਾਰਿਆਂ ਦੇ ਚੌਵੀ ਜ਼ੀਰੋ ਦੀ ਸਕੀਮ ਹੋ ਜਾਂਦੀ ਆ, ਚਾਹੇ ਤੁਸੀਂ ਬਜਾਜ ਰਾਹੀਂ ਕਰਵਾ ਲਓ, ਸੈਮਸੰਗ ਫਾਈਨਾਂਸ, ਸਾਡੇ ਕੋਲ ਇੱਕ ਸੈਮਸੰਗ ਦਾ ਫਾਈਨਾਂਸ ਚੱਲਦਾ ਜੀ, ਉਹਦੇ ਰਾਹੀਂ ਵੀ ਚੌਵੀ ਜ਼ੀਰੋ ਸਕੀਮ ਹੁੰਦੀ ਆ। ਚੌਵੀ ਜ਼ੀਰੋ ਦਾ ਮਤਲਬ ਕੀ ਹੁੰਦਾ ਕਿ ਜ਼ੀਰੋ ਡਾਊਨ ਪੇਮੈਂਟ, ਕੋਈ ਪੈਸਾ ਨਹੀਂ ਲੈਣਾ, ਕੋਈ ਕਿਸ਼ਤ ਨਹੀਂ ਲੈਣੀ। ਚੌਵੀ ਦੀਆਂ ਚੌਵੀ ਕਿਸ਼ਤਾਂ ਤੁਹਾਡੇ ਅਕਾਊਂਟ 'ਚੋਂ ਬਣਨਗੀਆਂ। ਸਿਰਫ ਖਰਚਾ ਲਿਆ ਜਾਏਗਾ, ਡੀਬੀਟੀ ਖਰਚਾ, ਜੋ ਵੀ ਦੋ ਤਿੰਨ ਪਰਸੈਂਟ ਦਾ ਖਰਚਾ ਹੁੰਦਾ ਉਹ ਲਿਆ ਜਾਵੇਗਾ, ਅਦਰਵਾਈਜ਼ ਨਹੀਂ ਲਿਆ ਜਾਵੇਗਾ। ਉਹ ਬਹੁਤ ਜ਼ਿਆਦਾ ਪੜਤੇ ਦੇ ਵਿੱਚ। ਦੱਸਿਓ ਕਿੰਨੇ ਦਾ ਪੈਂਦਾ ਜੀ, ਦੱਸਿਓ ਕਿੰਨੇ ਦੀ ਹੈ?
ਤਰਵੰਜਾ ਨੌ ਨੜਿਨਵੇਂ ਹੈ ਜੀ।
ਡੀਪੀ?
ਹਾਂਜੀ ਸਰ।
ਇਹਦੇ ਵਿੱਚੋਂ ਸੈੱਲ ਆਊਟ ਵੀ ਆ?
ਸੈੱਲ ਆਊਟ ਵੀ ਹੈਗੀ ਹੈ ਜੀ ਤੇ ਅਪਗ੍ਰੇਡ ਆਪਾਂ ਨੂੰ ਇਹ ਯਾਨੀ ਕਿ ਵੀ ਸੈੱਲ ਆਊਟ ਦੇ ਵਿੱਚ ਕਰਕੇ ਐਸ ਤੇਈ ਐਫ ਈ ਪਊਗਾ ਆਪਾਂ ਨੂੰ ਚਾਰ ਹਜ਼ਾਰ ਰੁਪਿਆ ਅਪਗ੍ਰੇਡ ਆ, ਸੱਤ ਹਜ਼ਾਰ ਸੈੱਲ ਆਊਟ ਆ।
ਸੱਤ ਤੇ ਚਾਰ ਗਿਆਰਾਂ ਹਜ਼ਾਰ ਮਾਈਨਸ ਹੋ ਜਾਊਗਾ।
ਤੇ ਪੰਜ ਹਜ਼ਾਰ H D F C card ਜੇ ਆਪਾਂ
ਅਗਰ H D F C ਦਾ ਕਾਰਡ ਹੈ ਤਾਂ ਪੰਜ ਹਜ਼ਾਰ, ਅਗਰ ਚੌਵੀ ਜ਼ੀਰੋ ਦੀ ਸਕੀਮ ਲੈਣੀ ਹੈ ਤਾਂ ਬਿਆਲੀ ਨੌਂ ਨੜਿਨਵੇਂ।
ਹਾਂਜੀ ਸਰ।
ਬਿਆਲੀ ਨੌਂ ਨੜਿਨਵੇਂ ਦੇ ਵਿੱਚ ਜੀ, ਸਿਰਫ ਬਿਆਲੀ ਨੌਂ ਨੜਿਨਵੇਂ ਦੇ ਵਿੱਚ ਚੌਵੀ ਜ਼ੀਰੋ ਸਕੀਮ। ਮਤਲਬ ਅਗਰ ਤੁਹਾਡਾ ਬਜਾਜ ਕਾਰਡ ਬਣਿਆ ਹੋਇਆ, ਸਤਾਰਾਂ ਸੌ ਇਕਾਨਵੇਂ ਰੁਪਏ ਮਹੀਨੇ ਦੀ ਕਿਸ਼ਤ ਅਗਰ ਆਪਾਂ ਲਗਾਈਏ, ਇਸ ਨੂੰ ਵੀ ਤੀਹ ਨਾਲ ਮ- ਕਰ ਲਈਏ ਡਿਵਾਈਡ, ਉਨਾਹਠ ਰੁਪਏ ਰੋਜ਼ ਦੇ, ਸੱਠ ਰੁਪਏ ਰੋਜ਼ ਦੇ ਵਿੱਚ ਤੁਸੀਂ ਸੈੱਟ ਲੈ ਕੇ ਜਾ ਸਕਦੇ ਹੋ। ਸੱਠ ਰੁਪਏ, ਸੱਠ ਰੁਪਏ ਰੋਜ਼, ਓਨਲੀ ਸੱਠ ਰੁਪਏ ਜੀ। S twenty three F E set mobile, ਇਹ ਕਾਲੇ ਡੱਬੇ ਵਾਲਾ, ਜਿਹਨੂੰ ਕਹਿੰਦੇ ਨੇ ਪ੍ਰੀਮੀਅਮ ਸੈੱਟ ਸੈਗਮੈਂਟ। ਠੀਕ ਹੈ ਜੀ, ਸੱਠ ਰੁਪਏ ਰੋਜ਼। ਜੈ ਮਾਤਾ ਦੀ ਜੀ।